ਚੰਗੇ ਬੋਕ ਦੇ ਬੱਚੇ ਨੇ।
ਸਿੱਟ ਕੇ ਕੀ ਕਰਤਾ ਉਹ ਮੇਮਣੇ ਨੂੰ?
ਓ ਯਾਰ ਹੁਣ ਤੂੰ ਚੁੱਪ ਰਹਿ, ਚੰਗੇ ਨੇ ਕਿ ਮੰਦੇ ਨੇ, ਇਹ ਤਾਂ
ਨਹੀਂ ਨਹੀਂ,
ਮਾਰ
ਸਾਡੇ ਅਸੀਂ ਵੇਚਾਂਗੇ ਨਾ ਤੇਲ ਦਾ ਤੜਕਾ ਲਾ ਕੇ।
ਸਿੱਟਾ
ਮੇਜਰ ਦੇ ਚੇਲੇ ਨੂੰ ਹਾਕ ਮਾਰੀ ਰਾਜੂ।
ਓ ਮੇਜਰ ਦੇ ਚੇਲਿਆ,
ਓ ਬੱਬੀ ਓਏ,
ਮੁੰਡੇ ਕਰੂਗਾ।
ਓ ਬਾਈ ਆਲੇ ਟਾਲੇ ਜਨਾਲਾ ਪੇ ਆ ਕੇ ਜੇ ਸੌਦਾ ਵੇਚਣੇ ਸਾਹਮਣੇ ਮੋੜ ਤੇ ਖੜਕ ਨਹੀਂ, ਪਰਾਂ ਨੂੰ ਨਾ ਜਾ, ਕੋਈ ਤੇਥੋਂ ਖੋਂਦਾ ਨਹੀਂ ਹੈਗਾ।
ਖੜਕ ਬਾਈ ਮੋੜ ਤੇ। ਹਾਂ,
ਹਾਂ, ਉਹ ਤਾਂ ਕੋਈ ਗੱਲ ਨਹੀਂ।
ਫਿਰ ਆਲੇ ਟਾਲੇ ਨਾ ਲਾ, ਇੱਥੇ ਸਾਹਮਣੇ ਖੜਕਾ ਕਰਿਆ ਤੇਰੇ ਦਰ ਤੇ ਖੜਾ। ਕਿਉਂ ਬਈ
ਬਸ ਬਾਈ ਸਿਰੇ
ਤੂੰ ਲੁਕੀ ਜਾਨਾ।
ਤੂੰ ਪਰਾਂ ਖੜਾ, ਅਗਲਾ ਤੇਰੇ ਦਰ ਤੇ ਖੜਕ ਰਿਹਾ। ਸਾਈ ਕੱਢੋ ਮੇਜਰਾ, ਐ ਨਹੀਂ ਗੱਲ ਬਣਨੀ।
ਦੋਨੇ ਬੱਕਰੇ ਨੇਗੇ।
ਮੈਂ ਤਾਂ ਬੱਕਰੀਆਂ ਸਮਝ ਕੇ ਲੈ ਰਿਹਾ ਸੀ।
ਲੈ ਛੋਟੇ ਭਾਈ ਉਰੇ ਆ,
ਨਹੀਂ, ਉਹ ਪੱਠਾ ਵੀ ਸੀ ਇਹ ਚ,
ਹਾਂ, ਦੱਸੋ ਜੀ।
9000 ਦੇ ਮੇਮਨੇ ਦੇ ਟਪਾਰ ਨਹੀਂ ਮਾਰਦਾ।
ਬਹੁਤ ਥੱਲੇ ਲਾ ਰਹੇ ਹੋ ਜੀ।
ਫਿਰ ਤੂੰ ਦੱਸ ਥੱਲੇ ਉੱਤੇ ਕਿੱਥੇ ਆਵੇਂਗਾ?
ਉਧਰ ਨੂੰ ਕਿਉਂ ਜਾਂਦਾ ਰਾਜੂ ਉਹ?
ਓ ਉਰੇ ਆ ਜਾ ਯਾਰ, ਖਾਈ ਜਾਣ ਦੇ ਕਣਕ।
ਓਏ ਇਹਦੇ ਨਾਲ ਕਰ ਯਾਰ ਗੱਲ, ਇਹਨੇ ਕਰਨਾ ਸੌਦਾ ਉਹਦਾ ਇੱਕ ਦਾ, ਇਹ ਤਾਂ ਹੋਰ ਹੀ ਕੁਛ ਕਰੀ ਜਾਂਦੇ ਨੇ
ਹੱਸ ਕੇ ਸੌਦਾ ਨਹੀਂ ਉਹ ਬਾਈ ਕਰਿਆ ਕਰਦੇ
ਉਹ ਆ ਜਾ ਯਾਰ,
ਯਾਰ।
ਬਾਈ, ਰੋਬ ਨਾ ਸੌਦਾ ਕਰ, ਤੇਰੇ ਮੁਫਤ ਦੇ ਨਹੀਂ ਹੈਗੇ।
ਕਿਉਂ
ਹੂੰ,
ਹੱਸ ਕੇ ਜੇ ਗੱਲ ਨਾ ਕਰ,
ਨਹੀਂ ਉਹਦਾ ਠੀਕ ਆ, ਤੂੰ ਗੱਲ ਕਰ ਠੋਕ ਕੇ ਯਾਰ।
ਉਹ ਬੱਕਰੀ ਮੋੜ ਪੱਠ, ਚੱਲ ਕੋਈ ਨਹੀਂ, ਠੋਕੀ ਗੱਲ ਦੱਸ।
ਐ ਠੋਕ ਕੇ ਗੱਲ ਕਰਨਾ ਦੀ।
ਨਾ ਗੱਲ ਠੀਕ ਆ, ਠੋਕ ਕੇ ਗੱਲ
ਦੇਣੇ ਬਈ
ਕਿਉਂ ਜੀ
ਕਰ।
ਇੱਥੇ
ਹਾਂ,
ਧੰਨ ਹੈ ਤੇਰਾ। ਹਾਂ ਕੀ ਕਰਨਾ ਹੈ?
1000 ਘੱਟ ਦੇ।
14 ਦਿਨ ਨਹੀਂ ਵਿਕਣੇ, ਨਹੀਂ ਵਿਕਣੇ।
ਉਹ ਤੂੰ ਮੇਮਣੇ ਵੀ ਦੇਖ ਉਸਤਾਦ, ਐਨੇ ਚੰਗੇ ਮੇਮਣੇ ਕੰਨਾ ਕੁੰਨਾ ਦੇ ਆ ਦੇਖ, ਮੇਮਣਾ ਕੱਢ ਕੇ ਕੱਢੀ ਯਾਰ ਬਾਈ।
ਫਿਰ ਸਭ ਮੈਂ ਕਾਹਤੋਂ ਕੱਢਾਂ ਜਦੋਂ ਤੇਰੇ ਹੈ ਹੀ ਨਹੀਂ, ਜਦੋਂ ਤੇਰੇ ਹੈ
ਨਾ ਮੈਂ ਕੱਢ ਕੇ ਉਹ ਵੀ ਮੈਂ ਤੈਨੂੰ ਕਹਿਣਾ, ਤੂੰ ਮੇਮਣੇ ਦੇਖ। ਨਹੀਂ
ਇੱਥੇ ਖੜ ਕੇ ਸੌਦਾ ਕਰ, ਹਿੱਕ 'ਚ ਵੱਜ ਕੇ,
ਨਹੀਂ, ਤੂੰ ਮੇਮਣੇ ਦੇਖ ਯਾਰ, ਮਾੜੇ ਆ ਮੇਮਣੇ ਕਿਸੇ ਕੰਨੋਂ,
ਹਿੱਕ 'ਚ ਵੱਜ ਕੇ ਸੌਦਾ।
ਮੇਮਣੇ ਤਾਂ ਨਹੀਂ ਵੜਦੇ।
ਚੰਗੇ ਬੋਕ ਦੇ ਬੱਚੇ ਆਪਾਂ ਯਾਰ, ਮਾੜਾ ਬੋਕ ਤੈਨੂੰ ਕਹਿੰਦਾ ਛੱਡੇ ਹੀ ਨਹੀਂ।
ਨਹੀਂ ਨਹੀਂ, ਫਿਰ ਪੈਸੇ ਮਾੜੇ ਆ।
ਪੈਸੇ ਮਾੜੇ ਲਾ ਰਹੇ ਹੋ ਤੁਸੀਂ, ਚੰਗੇ ਤਾਂ ਲਾਓ ਮਾੜੇ ਜੇ ਕਾੜੇ ਜੇ ਤਾਂ ਕਰੋ।
ਹਾਂ
ਆ ਮੁੰਡਾ ਔਖਾ ਹੁੰਦਾ।
ਗਾਹਾਂ ਨੂੰ ਕਰ ਦੇਗਾ।
ਤਾਂ ਹੀ ਉਹੀ ਗੱਲ ਆ।
ਚੱਲ ਕਰੜੇ ਰਾਜੂ, ਹੁਣ ਕੀ ਕਰੜੇ ਕਰੀਏ?
ਮੈਂ ਉਧਰ ਹੋਰ ਸੂਰਜ ਪੈਂਦਾ ਉਧਰ।
ਦੱਸ ਦੇ ਦਿੰਨੇ ਪੂਰੇ, ਹੁਣ ਤਾਂ ਨਹੀਂ ਕਸਰ।
ਦੱਸ ਵੀ ਮੁੰਡਿਆ।
ਆਪਣਾ ਵੀ
ਓ ਬਾਈ ਲਓ ਜੀ।
ਆਪਣੀ ਚੀਕ ਕਢਾਉਣਗੇ ਗਾਹਾਂ, ਤੈਨੂੰ ਇੰਨਾ ਦੱਸਤਾ।
ਉਹ ਬੱਕਰੀ ਫੜ ਲਓ।
ਹਾਂ, ਇਹ ਕਰਦਾ ਹੂੰ, ਉਹ ਵਧੀਆ ਰਹਿੰਦਾ
ਨਿਕਲਦੀ ਆ ਬਾਈ, ਨਿਕਲਦੀ ਆ, ਨਿਕਲਦੀ ਆ।
ਤੂੰ ਉਹੀ ਕਹਿੰਦਾ
ਹਾਂ ਬਾਈ
ਰੱਖਣ ਵਾਲਾ ਤਾਂ ਨਹੀਂ ਹੋਊ ਵਰਗਾ।
ਦੱਸ।
ਓਏ ਰੱਖਣ ਵਾਲਾ ਬਾਈ ਤੈਨੂੰ ਪਤਾ ਹੀ ਆ, ਅਗਲਾ ਦੇਖ ਕੇ ਕੀ ਕਰਦਾ ਕੀ ਨਹੀਂ ਕਰਦਾ।
ਉਹ ਸਿਰੇ ਉਰੇ ਤਾਂ ਆ ਗੱਲ ਤਾਂ ਸੁਣ।
किसी के बीच में मत जाओ।
ਉਹ ਵੀਰੇ ਕਿਤੇ ਨਹੀਂ ਜਾਂਦੇ ਯਾਰ, ਜੇ ਤਾਂ ਦੇਣੇ ਨੇ ਤਾਂ ਉਰੇ ਆ ਜਾਓ, ਨਹੀਂ ਅਸੀਂ ਗਾਹਾਂ ਤੁਰ ਜਾਂਦੇ ਹੋ।
ਪਰਾਂ ਨਾ ਟਲ ਯਾਰ, ਜੇ ਤਾਂ ਖੜਨਾ ਤੂੰ ਖੜ ਜਾ।
ਆ ਜਾ ਨਾ ਯਾਰ ਬਾਈ ਯਾਰ।
ਉਹ ਟਲਦਾ ਜਾਂ ਫਰੀਆਂ ਨੇ ਯਾਰ, ਇਹ ਕੋਈ
ਇੱਥੇ ਗਾਹਕਾਂ ਦੇ ਸਿਰ ਨੇ,
ਆ ਖੜੇ
ਇਹ ਨਾ ਇਹ ਬੰਦਿਆਂ ਵਾਲੀ ਗੱਲ ਨਹੀਂ ਹੈਗੀ।
ਇੱਥੇ ਕਿਹੜਾ ਸਿਰ ਭਿੜਦੇ ਨੇ ਲੈਣ ਵਾਲਿਆਂ ਦੇ? ਹਾਂ
ਚੱਲ ਕਰ ਬਾਈ ਮਾਂ ਗੱਲ ਯਾਰ।
ਨਹੀਂ ਤੂੰ ਸਾਹਮਣੇ ਖੜ ਵੀ, ਹਾਂ ਮੈਂ ਸੌਦਾ ਵੇਚਦਾ, ਤੂੰ ਤਾਂ ਪਰਾਂ ਨੂੰ ਵਗ ਜਾਣਾ ਵੀ ਤੇਰੀ ਗੱਲ ਗੱਲ ਭੱਜਾਂਗੇ।
ਹਾਂ, ਇੱਥੇ ਕਿਹੜਾ ਇੱਥੇ ਸਿਰ ਭਿੜਦੇ ਨੇ? ਹਾਂ
ਨਾ ਨਾ, ਗੈਰ ਵਾਲੀ ਤਾਂ ਕੋਈ ਗੱਲ ਨਹੀਂ।
ਚੱਲ ਦੱਸ ਦੇ ਯਾਰ ਫਿਰ ਬਾਈ ਬਣ ਕੇ ਯਾਰ।
10,000 ਪੂਰਾ ਲਾਤਾ ਮੇਮਨਿਆਂ ਦਾ, ਹੋਰ ਕਿਵੇਂ ਕਰਨਾ ਹੈ?
ਨਹੀਂ, 1000 ਘੱਟ ਦੇ ਤੁਹਾਨੂੰ ਕਹਿੰਦਾ, ਹੋਰ 1000 ਘੱਟ ਦੇ ਦੋ।
1000 ਤਾਂ 14 ਕਹਿਣਾ ਤੂੰ,
13।
ਉਹ ਨਹੀਂ, ਆਪਣੇ ਅਕਲ 'ਚ ਨਹੀਂ ਕੰਮ।
13 ਕਹਿਣਾ।
ਤੂੰ ਆ, ਉਹ ਤੂੰ ਬੋਲੇਗਾ ਕੁਛ ਓਏ
ਇਹਦਾ ਮੈਨੂੰ ਲੱਗਦਾ ਸੁਣਨੀ ਬੋਲਣਾ ਪਊ।
ਕਿ ਤੂੰ ਮੈਥੋਂ ਬੜੇਵੇਂ ਲਵੇਂਗਾ ਤੂੰ?
ਦੱਸ ਯਾਰ ਸਿਰੇ,
ਇਹ ਬਾਈ ਦੇ ਜਾਂ ਨਹੀਂ ਮੂੰਹ ਮੱਥੇ ਲੱਗੇ ਹੁਣ ਤੇਰੇ ਤਾਂ ਕੰਜਰਾ।
ਨਹੀਂ ਨਹੀਂ, ਆਪਾਂ ਤਾਂ ਪਤਾ ਵੀ ਸਹੀ ਦੱਸਿਆ ਤੈਨੂੰ, ਜਮਾ ਸਹੀ ਹੈ।
ਸੋਹਣੀਏ ਤੂੰ ਸਹੀ ਦੱਸ ਦੇ, ਸਹੀ ਨਹੀਂ ਦੱਸਦੀ।
ਓਏ ਰਿਆ ਓਏ,
ਨਹੀਂ ਸਹੀ
ਹਾਂ ਹਾਂ,
ਬਹੁਤੀਆਂ ਜਿਹੀਆਂ ਗੱਲਾਂ ਨਾ ਕਰ, ਪੂਰੇ 11,000 ਦੇ ਵੇਚਤੇ।
ਹੁਣ ਤੈਨੂੰ 13,000 ਕਹਿਦਾ ਰਾਜੂ ਯਾਰ, ਬੰਦਾ ਆਪ ਵੀ
ਨਹੀਂ ਗਿਆ।
ਕੀ ਗੱਲ ਹੋ ਗਈ ਹੁਣ? ਸਾਡੀ ਵੀ ਕੋਈ ਦਲਾਲੀ ਬਣੇ ਗਰੀਬ ਦੀ
ਲੈ ਮੈਨੂੰ ਦੇ ਦੇ ਫਿਰ।
ਨਹੀਂ।
ਤੇਥੋਂ।
ਹੁਣ 2 ਮਿੰਟ ਖੜ ਜਾ
ਉਹ ਲੈ, ਉਹ ਨਹੀਂ, ਉਹ ਨਾ ਕਿੱਥੇ ਖੜ ਜਾ, ਮੇਰਾ ਦਵਾਲਾ ਕੱਢ ਦੋ ਕਹਿੰਦਾ ਖੜ ਜਾ।
ਲੈ
ਉਹ
ਕੋਈ
ਇਹਨੂੰ ਭੱਜਣ ਨਾ ਦੋ ਓਏ, ਘੇਰ ਲੋ ਘੇਰ ਲੋ।
ਨਹੀਂ ਸੋਹਣਿਆ, ਉਹ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਮੈਨੂੰ ਦਿਖਦਾ ਨਹੀਂ।
ਤੂੰ ਇਹਨੂੰ ਖਿੱਚ, ਮੈਂ ਉਹਨੂੰ ਖਿੱਚਦਾ।
ਤੂੰ ਖੜ।
ਉਹ ਨਹੀਂ,
ਹਾਂ ਚੱਲ ਉਹ ਕਹਿੰਦਾ ਇਹਦਾ ਕਢਾ ਲਿਆ ਆਪਾਂ।
ਮੇਜਰ ਨੂੰ ਫੜ ਕੇ ਰੱਖ।
ਮੈਂ ਤਾਂ ਲੰਘ ਜੂ।
ਉਹ ਕੋਈ ਨਾ, ਓਏ ਨਹੀਂ ਤੂੰ
ਉਹ ਨਹੀਂ, ਦਿਖਦਾ ਨਹੀਂ ਕੁਛ ਸੋਹਣਿਆ, ਛੱਡਦਾ ਨਹੀਂ ਦੀ ਸਹੁੰ ਲੱਗੇ।
ਤੈਨੂੰ ਆਪਾਂ ਤਾਂ ਪਤਾ ਗੱਲ ਕੀ ਆ,
ਉਹ ਸੜਦਾ
ਨਹੀਂ ਬੋਲਿਆ ਯਾਰ।
ਪੱਤੇ ਲੱਗਣ ਵਾਲਾ ਬੰਦਾ
ਫਿਰ ਮੂੰਹ ਆਪਾਂ ਉਹੀ ਆਪਾਂ
ਹਾਂ, ਉਹੀ ਕਹਿੰਦਾ।
ਆਪਾਂ ਜਾਇਜ਼ ਮੰਗਿਆ 16,000
ਕੱਚੀਆਂ।
ਚੰਗੇ ਨੇ।
ਨਹੀਂ ਮੰਗਿਆ ਮੁੱਲ ਪਿੰਡ 16,000 ਕਰਿਆ।
ਉਹ ਮੇਰੀ ਗੱਲ ਸੁਣ, ਜੇ ਆਪਾਂ ਨੂੰ ਕੁਝ ਦਿਖਦਾ ਫਿਰ ਵੀ ਆਪਾਂ ਲੈ ਵੀ ਲੈਂਦੇ ਯਾਰ, ਤੂੰ ਆਪ
ਹਾਂ ਤਾਂ
ਤੇ ਉਹੀ ਗੱਲ ਹੈਗੀ, ਆਪਾਂ ਚੀਜ਼ ਕਰਕੇ ਤੁਹਾਨੂੰ ਉਹ ਬੱਕਰੀ ਦੇ ਲੱਗ ਰਹੇ ਆ।
ਸਿਆਣਾ। ਫਿਰ ਚੀਜ਼ ਕਰਕੇ ਪੈਸੇ ਗਲਤ ਲਾਏ ਨੇ।
ਘੱਟ
ਚੱਲ ਲਾਓ ਯਾਰ, ਕੁਛ ਨਹੀਂ ਹੁੰਦਾ।
ਨਹੀਂ ਘੱਟ ਲੱਗੇ, ਜਿਹਨੂੰ ਮਰਜ਼ੀ ਪੁੱਛ ਲੈ, ਘੱਟ ਨਹੀਂ ਲੱਗੇ,
ਚੱਲ ਤੂੰ ਪੱਕਾ ਲਾ ਯਾਰ ਰਾਜੂ ਯਾਰ।
ਪੱਕਾ ਲਾ ਦਿਆਂ, ਪੱਕਾ ਲਾ ਦਿਆਂ।
ਪੱਕੇ ਲੱਗੇ ਰਾਜੂ ਪੈਸੇ ਯਾਰ।
ਦੇਈ ਨਾ ਦੀ ਮਰਜ਼ੀ ਤੇਰੀ ਹੈ, 11.5 ਦੇ ਵੇਚਤੇ। ਚੱਕ
ਫੜ ਲਾ ਬਸ।
ਪਾਓ ਗੱਡੀ ਚੱਕ ਕੇ, ਮੈਨੂੰ ਪਤਾ ਹੈ।
ਚੱਲ ਚੱਕ ਮੇਜਰਾ।
ਓ ਮੈਜਰ
ਮੈਂ ਤਾਂ ਪੈਸੇ ਦਿੰਨਾ, ਉਹੀ ਕਾਹਨੂੰ ਉਹ ਕਰੀ ਜਾਣਾ।
ਤੈਂ ਨਹੀਂ ਲੈਣੇ ਫਿਰ ਖੜੇ ਰਹਿਣ ਦੇ, ਮੈਂ ਲੈ ਜਾਊਂ। ਹਾਂ ਮੇਰੇ ਯਾਰ ਕਿਉਂ ਘਾਬਰਦਾ?
ਓਏ ਉਹ ਤਾਰ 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 ਮਰਵਾਓ, ਤਾਰ ਤਾਰ ਮਰ ਤਰਵਾ, ਤਾਰ ਮਰਵਾਓ, ਤਾਰ ਮਰਵਾਓ।
12,000 ਦੇ ਮੈਨੂੰ ਦੇ, ਤੇਰੇ ਹੋ ਗਿਆ ਸੌਦਾ। ਤੂੰ ਚਿੱਤ ਘਾਬਰਦਾ? 12 ਦੇ ਤੇਥੋਂ ਮੈਂ ਲੈ ਲੈਣਾ। ਸਿੱਧੀਆਂ ਗੱਲਾਂ ਨੇ, ਕਿਉਂ ਜੀ? ਹਰ ਰੁਪਈਏ ਵੀ ਦੇ ਦੇਣਾ ਤੈਨੂੰ ਮੈਂ। ਹਾਂ ਬਹੁਤੀਆਂ ਅਗਲੇ ਨੂੰ ਵੀ ਮਾਰਨੀ ਨਾ ਪਾਉਣੀ।
ਚੜ ਜਾ ਬੱਚਾ।
ਬੱਚਿਆਂ ਦਾ ਮੈਂ ਸਲਾਂ ਦਾ ਰੇਸ਼ਮ ਵਰਗੇ ਪਿੰਡੇ ਦੇਖ ਕੇ ਮੁੱਲ ਲਾਇਆ, ਕੱਚਾ ਨਹੀਂ ਮੈਂ ਹੈਗਾ ਬੰਦਾ।
ਤਾਂ ਹੀ ਉਹੀ ਕਹਿੰਦਾ ਮੇਮਣੇ ਦੇਖ ਯਾਰ।
ਕੀ ਖਾ ਕੇ ਆਇਆ ਅੱਜ ਤੂੰ?
ਉਸ ਨਹੀਂ ਖਾਇਆ
ਓਏ
ਲੈ ਖਾਇਆ ਨਹੀਂ ਹੋਇਆ ਭੈਣ ਚੋ, ਮੇਰੇ ਤੋਂ ਤਾਂ ਬੋਲਿਆ ਨਹੀਂ ਜਾਂਦਾ।
ਚੀਜ਼ ਤੇ ਮੁੱਲ ਲਾਇਆ ਮੈਂ। ਹਾਂ ਬੋਲਿਆ ਨਹੀਂ ਜਾਂਦਾ ਉਹਦਾ ਫੜਾ ਆਵਾ ਨਾ,
ਓਏ ਆ ਤਾਂ ਫੜਾ ਦੇ,
ਇਹ ਤਾਂ ਇਹਨੂੰ ਸਾਂਭ ਕੇ ਰੱਖੀ।
ਦੇਖ ਮੇਮਣੇ ਦੇਖ,
ਓਏ ਬਾਈ ਆ ਗੱਡੀ 'ਚ ਪਾ ਓਏ ਮੈਜਰ ਦੇ ਚੇਲਿਆ।
ਆਪਣੇ ਚੰਗੇ ਬੋਕ ਦੇ ਬੱਚੇ ਨੇ।
ਸਿੱਟ ਕੇ ਕੀ ਕਰਤਾ ਉਹ ਮੇਮਣੇ ਨੂੰ?
ਓ ਯਾਰ ਹੁਣ ਤੂੰ ਚੁੱਪ ਰਹਿ, ਚੰਗੇ ਨੇ ਜੇ ਮੰਦੇ ਨੇ, ਇਹ ਤਾਂ
ਨਹੀਂ ਨਹੀਂ,
ਮਾਰ ਮੇਜਰ ਦੇ ਚੇਲੇ ਨੂੰ ਹਾਕ ਮਾਰੀ ਰਾਜੂ,
ਸਾਡੇ ਅਸੀਂ ਵੇਚਾਂਗੇ ਨਾ ਤੇਲ ਦਾ ਤੜਕਾ ਲਾ ਕੇ। ਓ ਮੈਜਰ ਦੇ ਚੇਲਿਆ,
ਓ ਬੱਬੀ ਓਏ, ਐ ਹਾਕ ਮਾਰ।
ਕਹਿ ਬੱਕਰੇ ਲੈ ਜਾਓ।
ਚੀਜ਼ਾਂ ਨੇ ਵਧੀਆ।
ਬਣੇ ਹੋਏ ਮੇਮਣੇ ਆ ਤੈਨੂੰ ਕਿਹਾ।
ਆ ਬਾਈ ਉਹ ਪੈਸੇ ਲਓ
ਓਏ ਇਹਨੂੰ ਫੜਾ ਦੇ, ਕੋਈ ਗੱਲ ਆ ਇਹਨਾਂ ਦੀ ਤੇ ਏਡਾਂ ਕਰਦਾ।
ਲੈ ਵੀ 2 ਮਿੰਟ ਆ, 2 ਮਿੰਟ, ਉਹ 2 ਮਿੰਟ ਮੈਂ ਗੱਲ ਤਾਂ ਕਰ ਲਾਂ।
ਉਹ ਤੂੰ ਹੀ ਫੜ ਲਾ 11 11.5।
ਤੇ ਹੋਰ ਕੋਈ ਸੌਦਾ ਕੁੱਟ ਕੇ ਲੈ ਜੂ, ਇੱਥੇ ਜਿੱਕ ਜਿੱਕ ਕਰੀ ਜਾਂਦਾ।
ਹੁਣ ਵਿਕਤਾ ਗਏ ਯਾਰ, ਹੁਣ ਕਰੀ ਕੀ ਜਾਂਦੇ ਉਹ ਇਹ।
ਸਾਨੂੰ ਪਤਾ ਯਾਰ ਚੰਗੀ ਚੀਜ਼ ਨੂੰ ਕੌਣ ਛੱਡਣ ਲੱਗਿਆ। ਸੋਨੇ ਨੇ ਸੋਨੇ ਦੇ ਰਾਹ ਵਿਕਣਾ।
ਗੱਲ ਆ ਯਾਰ ਬਾਈ, ਘਰ ਆ ਮੇਰਾ ਭਰਾ ਆ ਗਿਆ।
ਲੈ ਬਾਈ ਭਰਾ ਤੇਰਾ ਸਭ ਦੇ ਭਰਾ।
ਹੈਲੋ।
ਵੱਡੇ ਭਾਈ ਨੂੰ ਮੂਹਰੇ ਕਰੋ।
ਹਾਂ ਹਾਂ, ਮੰਡੀ 'ਚ ਹੀ ਆ।
ਮਾਦਾ ਉਧਰ ਬਰਿਆ ਕੇ ਲਿਆਂਦਾ ਗਾ।
ਉਹ ਰਹਿਣ ਦੇ, ਉਹ ਤੂੰ ਰਹਿਣ ਦੇ, ਉਹ ਤੂੰ ਰਹਿਣ ਦੇ।
4 5 6 7
ਵੱਡੇ ਭਾਈ ਇਹ ਤੂੰ ਵੱਡੇ ਭਾਈ ਨੂੰ ਕਹਿ ਦਿੰਦਾ, ਮੈਂ ਆਪੀ ਇਹਨੂੰ ਕਹਿ ਦਿੰਦਾ।
ਆ ਜਾ ਆ ਜਾ। ਹਾਂ ਹਾਂ ਹਾਂ
8 9 10 11 11.5।
ਹਾਂ, ਬਸ ਆ ਜਾ ਇੱਧਰ ਉਤਰਿਆ।
ਚੱਕ ਭਾਈ ਤੇਰੇ ਪੈਸਾ ਗਿਣ ਲਈ ਦੁਬਾਰੇ ਵੀਰੇ।
ਠੀਕ ਆ ਜੀ।
ਰਾਜੂ ਆ ਰਾਵੜ ਦੀ।
ਚੀਜ਼ਾਂ ਨਹੀਂ ਮਾੜੀਆਂ, ਚੀਜ਼ਾਂ ਵਧੀਆ ਬੱਕਰੇ ਨੇ,
ਉਹ
ਠੀਕ ਆ।
ਇੱਕ ਨੰਬਰ ਨੇ।
ਤਾਂ ਕਰਕੇ ਆਪਾਂ ਉਹ ਕਹਿੰਦਾ ਬੋਕ ਦਾ ਨੂੰ ਕਿ ਆਪਾਂ ਚੰਗਾ ਛੱਡਿਆ ਹੋਇਆ ਬਈ।
ਨਹੀਂ ਅਗਲੇ ਦਾ ਮਾਲ ਥੋੜੀ ਨਿੰਦਾਂਗੇ ਆਪਾਂ।
ਬਰਨਾਲੇ ਤੋਂ ਲੈਤੇ ਨੇ।
ਲੈ।